ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤ। ਮਹਾਪੁਰਸ਼ ਸੰਤ ਬਾਬਾ ਸ਼ਿੰਗਾਰਾ ਦਾਸ ਜੀ ਮਹਾਰਾਜ, ਜਿਨ੍ਹਾਂ ਦੇ ਅੱਜ ਸਮਾਗਮ ਤੇ ਗੁਰੂ ਸੰਗਤਾਂ ਅਤੇ ਮਹਾਂਪੁਰਸ਼ ਗੁਰੂ ਸੰਗਤਾਂ ਨੂੰ ਦਰਸ਼ਨ ਦੇ ਕੇ ਆਪਣੇ ਪ੍ਰਵਚਨਾਂ ਰਾਹੀਂ ਗੁਰੂ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸੋ ਆਓ, ਅੱਜ ਆਪਾਂ ਜਿਸ ਧਰਤੀ ਤੇ ਬੈਠੇ ਹਾਂ, ਧਰਤੀ ਭਾਗਾਂ ਵਾਲੀ ਹੈ, ਕਿਉਂਕਿ ਇੱਥੇ ਮਹਾਂਪੁਰਸ਼ਾਂ ਨੇ ਨਾਮ ਜਪਿਆ, ਸਿਮਰਨ ਕੀਤਾ ਹੈ। ਸੋ ਆਓ, ਇਹ ਸ਼ਬਦ ਕਹਿ ਕੇ 10 ਖਿਮਾ ਦੇ ਜਾਚਕ ਹੈ, ਬੜੇ ਪਿਆਰ ਨਾਲ ਸਰਵਣ ਕਰੀਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸੋ ਜਿੰਨੇ ਵੀ ਦਾਸ ਨਾਲ ਸੰਗਤਾਂ ਜੁੜੀਆਂ ਹੋਈਆਂ ਨੇ, ਤਕਰੀਬਨ ਸਾਰਿਆਂ ਨੂੰ ਹੀ ਪਤਾ ਹੈ ਕਿ ਆਉਣ ਵਾਲੀ 7 ਜੂਨ 2025 ਦਿਨ ਸ਼ਨੀਵਾਰ ਨੂੰ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਮਹਾਨ ਸੰਤ ਸਮਾਗਮ ਅਤੇ ਲੋੜਵੰਦ ਧੀਆਂ ਦੇ ਸਮੂਹਿਕ ਵਿਆਹ ਹੁਸ਼ਿਆਰਪੁਰ ਦੀ ਧਰਤੀ ਨਲੋਈਆਂ 50 ਨੰਬਰ ਵਾਰਡ ਦੇ ਵਿੱਚ ਇਹ ਕਾਰਜ ਕੀਤੇ ਜਾ ਰਹੇ ਆ। ਉਹਨਾਂ ਦਾ ਸੁਨੇਹਾ ਗੁਰੂ ਸਾਹਿਬ ਦੀ ਕਿਰਪਾ ਦਾ ਸਦਕਾ ਮੈਂ ਘਰ ਘਰ ਦੇ ਵਿੱਚ ਦੇ ਰਿਹਾ। ਹਰ ਇੱਕ ਨਗਰ ਵਿੱਚ ਜਾ ਕੇ ਹੋਕਾ ਲਾਈਦਾ, ਕੋਈ ਵੀ ਲੋੜਵੰਦ ਪਰਿਵਾਰ ਹੋਵੇ ਸਾਡੇ ਨਾਲ ਸੰਪਰਕ ਕਰੇ। ਤੇ ਅੱਜ ਮੈਂ ਪਿੰਡ ਪੁਰ ਹੀਰਾ ਹੁਸ਼ਿਆਰਪੁਰ ਦੇ ਰਜਨੀ ਬਾਲਾ ਜੀਆਂ ਦੇ ਮੈਂ ਘਰ ਇੱਕ ਸੱਦਾ ਪੱਤਰ ਦੇਣ ਆਇਆ ਸੀ ਧੀਆਂ ਦੇ ਵਿਆਹਾਂ ਕਾਰਜਾਂ ਦਾ, ਔਰ ਇਹਨਾਂ ਨੂੰ ਬੇਨਤੀ ਅਪੀਲ ਵੀ ਕਰਕੇ ਚੱਲਿਆ ਵੀ ਸਾਰੀਆਂ ਸੰਗਤਾਂ ਹੁੰਮ ਹਮਾ ਕੇ ਤੁਸੀਂ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਿਓ। ਤੇ ਸਾਡੇ ਬੀਬੀ ਜੀ ਪ੍ਰਧਾਨ ਜੀ ਨਵਾਂ ਸ਼ਹਿਰ ਤੋਂ ਆਏ ਨੇ ਤੇ ਜਲੰਧਰ ਤੋਂ ਆਏ ਨੇ। ਇਸ ਕਰਕੇ ਐਦਾਂ ਸਾਰਿਆਂ ਇਲਾਕਿਆਂ ਦੇ ਵਿੱਚ ਮੈਂ ਸੁਨੇਹੇ ਦੇ ਰਿਹਾ। ਤੇ ਇਸ ਵੀਡੀਓ ਨੂੰ ਮੇਰੀ ਨੂੰ ਵੱਧ ਤੋਂ ਵੱਧ ਆਪ ਜੀ ਸਾਰੀ ਸੰਗਤ ਸ਼ੇਅਰ ਕਰਿਓ ਕਿ ਜਿਹੜਾ ਵੀ ਕੋਈ ਲੋੜਵੰਦ ਪਰਿਵਾਰ ਆ, ਕੋਈ ਵਾਂਝਾ ਨਾ ਰਹਿ ਜਾਵੇ, ਸਾਡੇ ਨਾਲ ਸੰਪਰਕ ਕਰਿਓ। ਧੀ ਦੇ ਸਿਰ ਤੇ ਚੁੰਨੀ ਤੁਸੀਂ ਦੇ ਕੇ ਲੈ ਕੇ ਆਉਣੀ ਆ। ਵਿਆਹ ਦਾ ਜਿੰਨਾ ਖਰਚਾ ਹੁੰਦਾ ਸਤਿਗੁਰਾਂ ਦੀ ਕਿਰਪਾ ਦਾ ਸਦਕਾ ਔਰ ਸੰਗਤਾਂ ਦੇ ਸਹਿਯੋਗ ਦਾ ਸਦਕਾ ਦਾਸਾਂ ਵੱਲੋਂ ਔਰ ਸੰਗਤਾਂ ਦੇ ਸਹਿਯੋਗ ਨਾਲ ਕੀਤਾ ਜਾਂਦਾ ਏ। ਸੋ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।